ਸਾਡਾ 1100, ਜਨਾਨੀਆਂ ਦਾ ਪੈਸਾ ਖਾਣ ਵਾਲਿਆਂ ਦਾ, ਮਹਿਲਾਵਾਂ ਦਾ ਪੈਸਾ ਖਾਣ ਵਾਲਿਆਂ ਦਾ, ਮਹਿਲਾਵਾਂ ਨਿਸ਼ਾਨ। ਉਹ ਬੀਬੀਓ, ਆਵਾਜ਼ ਤੇ ਆਵੇ। 11-1100 ਰੁਪਇਆ ਖਾ ਗਿਆ ਭਗਵੰਤ ਮਾਨ ਤੁਹਾਡਾ। ਦਲੇਰੀ ਨਾਲ ਬੋਲੋ ਤਾਂ ਸਹੀ, ਰਾਸ਼ਨ ਖਾ ਗਿਆ। ਮੇਰੇ ਨਾਲ ਨਾਰਾ, ਭਾਰਤੀ ਜਨਤਾ ਪਾਰਟੀ ਚੁਣਾਵ
ਦਾ ਪਿਆਰ ਦੇਖ ਕੇ।
ਦੇਖੋ ਜੀ, ਵਾਰਡ ਨੰਬਰ 69 ਸੈਂਟਰ ਹਲਕਾ, ਜਿਹਦੇ ਵਿੱਚ ਅਸੀਂ ਕੈਂਡੀਡੇਟ ਮੀਨਾਕਸ਼ੀ ਭਗਤ ਹੋਣਾਂ ਨੂੰ ਖਿਲਾਰਿਆ ਆ। ਚੁੱਗ ਜੀ, ਐਕਸ ਅਧਿਅਕਸ਼ ਪੰਜਾਬ ਦੇ ਸੰਧੂ ਜੀ ਔਰ ਜੰਮੂ ਤੋਂ ਐਮਐਲਏ ਬਲਵੰਤ ਰਾਏ ਜੀ, ਅਸ਼ਵਨੀ ਸ਼ੇਖੜੀ ਜੀ ਸਾਡੇ ਇੰਚਾਰਜ ਨੇ, ਟਿਕਟਾਂ ਦੇਣ ਦੇ ਵਿੱਚ ਵੀ ਇੰਚਾਰਜ ਸੀ। ਅੱਜ ਇਹ ਸਾਰੇ ਸਾਡੇ ਵਿੱਚ ਵਿਸ਼ੇਸ਼ ਰੂਪ ਤੌਰ ਦੇ ਉੱਤੇ ਪਹੁੰਚੇ ਆ ਔਰ ਉਹਨਾਂ ਨੇ ਇਹ ਕਿਹਾ ਆ, ਸਾਰੇ ਵਾਰਡ ਵਾਸੀਆਂ ਦੇ ਅੱਗੇ ਅਪੀਲ ਕੀਤੀ ਆ ਵੀ ਕਮਲ ਦਾ ਫੁੱਲ ਖਿਲਾਣਾ 21 ਤਰੀਕ ਵਾਲੇ ਦਿਨ। ਔਰ ਉਹ ਇਹ ਕਹਿ ਕੇ ਗਏ ਨੇ ਕਿ ਸਾਡੀ ਸੋਚ ਤੋਂ ਪਰੇ ਸੀ, ਅਸੀਂ ਸੋਚਿਆ ਨਹੀਂ ਸੀ ਵੀ ਇਹ ਵਾਰਡ ਦੇ ਵਿੱਚ ਇੰਨੀ ਭਾਰੀ ਸੰਖਿਆ ਦੇ ਵਿੱਚ ਲੋਕ ਘਰੋਂ ਨਿਕਲ ਕੇ ਆਪ ਮੁਹਾਰੇ ਇੱਥੇ ਪਹੁੰਚਣਗੇ। ਸਾਡੀਆਂ ਇੱਥੇ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੇ ਛੋਟੇ ਵੀਰ ਸਾਰੇ ਇੱਥੇ ਪਹੁੰਚੇ ਔਰ ਸਾਡੇ ਮਹਿਮਾਨ ਕੁਝ ਲੇਟ ਹੋ ਗਏ ਸੀ, ਲੇਕਿਨ ਉਹਦੇ ਬਾਵਜੂਦ ਵੀ ਕੋਈ ਵੀ ਸ਼ਖਸ ਜਿਹੜਾ ਹੈਗਾ ਆ, ਉਹ ਇੱਥੋਂ ਉੱਠ ਕੇ ਨਹੀਂ ਗਿਆ ਔਰ ਉਹਨਾਂ ਨੇ ਪੂਰਾ ਪਿਆਰ ਦਿੱਤਾ, ਪੂਰਾ ਹੁੰਗਾਰਾ ਦਿੱਤਾ ਔਰ ਸਾਨੂੰ, ਸਾਡੇ ਲੀਡਰਾਂ ਨੂੰ ਵਿਸ਼ਵਾਸ ਦਿਵਾਇਆ ਆ ਕਿ ਅਸੀਂ, ਲੇਕਿਨ ਸਾਡੇ ਲੋਕਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਇਹ ਸੀਟ ਜਿਹੜੀ ਆ ਉਹ ਇੱਕ ਤਰਫਾ ਆ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਆ।
ਬਹੁਤ ਬਹੁਤ ਮਿਹਰਬਾਨੀ।
ਵਾਈਫ ਮੀਨਾਕਸ਼ੀ ਭਗਤ ਨੂੰ ਕਾਮਯਾਬ ਕਰੋ, ਕਿਉਂਕਿ ਸਾਡੇ ਪਰਿਵਾਰ ਵਿੱਚ ਕੰਮ ਕਰਨ ਦਾ ਜਜ਼ਬਾ ਹੈ। ਮੈਂ ਹਮੇਸ਼ਾ ਹੀ ਆਪਣੇ ਵੱਡੇ ਵੀਰ ਸਰਦਾਰ ਪਰਮਜੀਤ ਬਤਰਾ ਜੀ ਨਾਲ ਰਿਹਾ ਵਾਂ ਤੇ ਉਹਨਾਂ ਕੋਲ ਹੀ ਮੈਨੂੰ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਹਮੇਸ਼ਾ ਹੀ ਤਤਪਰ ਰਹਿੰਦਾ ਲੋਕਾਂ ਦੇ ਨਾਲ। ਤੇ ਮੈਂ ਲੋਕਾਂ ਨੂੰ ਇਹੀ ਕਹਾਂ, ਇੱਕ ਮੌਕਾ ਜਿਹੜਾ ਆਪਣੇ ਛੋਟੇ ਵੀਰ ਨੂੰ, ਆਪਣੇ ਪੁੱਤਰ ਨੂੰ ਇਸ ਵਾਰਡ ਦੀ ਸੇਵਾ ਕਰਨ ਦਾ ਦਿਓ, ਮੈਂ ਹਮੇਸ਼ਾ ਹੀ ਤੁਹਾਡਾ ਰਿਣੀ ਰਵਾਂਗਾ।
ਸ਼ਾਰਟ ਦੇ ਵਿੱਚ ਵਿਜ਼ਨ ਕੀ ਹੈ ਆਪਣਾ ਪੋਲਿਟਿਕਸ ਵਿੱਚ ਆਉਣ ਦਾ, ਸ਼ਾਰਟ ਦੇ ਵਿੱਚ?
ਸ਼ਾਰਟ ਦੇ ਵਿਜ਼ਨ ਇਹੋ ਹੀ ਹੈ ਕਿ ਮੈਂ ਹਮੇਸ਼ਾ ਹੀ ਆਪਣੇ ਭਰਾ ਦੇ ਨਾਲ ਰਹਿ ਕੇ ਲੋਕਾਂ ਦੀ ਸੇਵਾ ਹੀ ਕਰਨਾ ਚਾਹੁੰਦਾ ਵਾਂ। ਅੱਗੇ ਵੀ ਇਹੀ ਸਮਾਜ ਸੇਵਾ ਕਰਦੇ ਰਹੇ ਹਾਂ। ਹੁਣ ਰਾਜਨੀਤੀ ਦੇ ਆ ਕੇ ਵਿੱਚ ਲੋਕਾਂ ਜਿਹੜੇ ਕੰਮ ਨੇ, ਜਿਹੜੇ ਕਿ ਰਾਜਨੀਤੀ ਦੇ ਵਿੱਚ ਆ ਕੇ ਹੀ ਜਿਹੜੇ ਕੰਮ ਲੋਕਾਂ ਦੀ ਪ੍ਰੋਬਲਮ ਨੂੰ ਹੱਲ ਕਰਨਾ ਚਾਹੁੰਦੇ, ਜਿਵੇਂ ਕਿ ਪੂਰੇ ਇਲਾਕੇ ਪਿਛਲੇ 7 ਸਾਲਾਂ ਵਿੱਚ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਵਾ, ਜੋ ਵੀ ਹੋਰ ਲੋਕਾਂ ਦੇ ਪੀਣ ਵਾਲੇ ਪਾਣੀ ਦੀ, ਨੀਲੇ ਕਣਕ ਦੇ ਜਿਹੜੇ ਕਾਰਡ ਕੱਟੇ ਗਏ ਨੇ, ਇਹ ਸਮੱਸਿਆ ਉਹ ਅਸੀਂ ਰਾਜਨੀਤੀ ਵਿੱਚ ਆ ਕੇ ਕਰ ਸਕਦੇ ਹਾਂ। ਇਸ ਲਈ ਮੈਂ ਆਪਣੇ ਵੱਡੇ ਵੀਰ ਕੋਲ ਆਸ਼ੀਰਵਾਦ ਲਿਆ ਹੈ ਤੇ ਇਸ ਵਾਰਡ ਦੀ ਸੇਵਾ ਜਿਹੜੀ ਹੈ, ਇਸ ਵਾਰ ਜਿਹੜੀ ਲੋਕਾਂ ਨੇ ਵੀ ਮਨ ਬਣਾਇਆ ਇਸ ਵਾਰਡ ਦੀ ਸੇਵਾ ਦੇਣ ਦਾ, ਮੈਂ ਤਿਆਰ ਹਾਂ ਇਸ ਵਾਰ।
ਬਹੁਤ ਬਹੁਤ ਮਿਹਰਬਾਨੀ।